ਯਾਰੀਆਂ ਤੋਂ ਉਹ ਸਾਹਿਬ ਜਾ ਦਿਨਾਂ ਚਾਲ ਗਿਆ ਮੁਕਤੀਆਂ ਹਟੀਆਂ ਜਾਤੀਆਂ ਤੱਤੀਆਂ ਨਾਮ ਜਿਵੇਂ ਆਗੰਢ ਫਤਿਆ ਦੇਖ ਲਈ ਤੀਗ ਨਾਹੀ ਤੇ ਤੋ ਸੰਤ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲਦਾ ਦਾਨ ਖਾਲਸਾ ਦੀ ਨੂੰ ਬਖਸ਼ੋ ਜੀ ਬਿਨਾ ਉਹ ਨਾ ਜਣ ਮੇਰਾ ਬੋਲਣਾ ਦੀਵਾ ਓ ੴ ਵਾਹਿਗੁਰੂ ਜੀ ਸਿੱਖਾਂ ਦਾ ਮਾਨਣੀ ਵਾ ਮਾਤੂ ਜੀ ਮਾਤ ਦਾ ਰਖਾਇ ਆਪ ਵਾਹਿਗੁਰੂ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਦੀਓ होमिन कही त

ਜਗਤ ਜੀ ਕੀ ਕਰਨ ਜੋਏ ਪ੍ਰਕਾਸ਼ਾ ਦੇ ਨੂੰ ਸਮਤ ਪਤ ਜੀ ਨਗਰ ਕੀਤੇ ਗੱਡਾ ਦਾ ਵਾਹਿਗੁਰੂ ਜੀ ਖਾਨ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਭਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਵਡਿਆਈ ਕਦੇ ਕੀਤੀ ਨਹੀਂ ਜਾ ਸਕਦੀ ਤੇ ਅੱਲਾ ਯਾਰ ਖਾ ਜੋਗੀ ਨੇ ਬੜਾ ਸੋਨਾ ਪਿਆ ਸੀ ਕਰਤਾਰ ਕੀ ਸੋਗੰਦ ਹੈ ਨਾਨਕ ਕੀ ਕਸਮ ਹੈ ਜਿਤਨੀ ਧੀ ਹੋ ਸਕਦੇ ਗੋਬਿੰਦ ਦੇ ਬਹੁਤ ਆਰਿਫ ਕਮ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਕੁਰਬਾਨੀ ਸਦਕਾ ਜਿਨ੍ਹਾਂ ਨੇ ਆਪਣੇ ਪੁੱਤਰਾਂ ਨੂੰ ਪੰਥ ਤੋਂ ਵਾਰਿਆ ਆਪਣੇ ਸਰਬੰਸ ਨੂੰ ਵਾਰਿਆ ਆਪਣਾ ਸਭ ਕੁਝ ਜਿਹੜਾ ਹੈ ਖਾਲਸੇ ਨੂੰ ਬਖਸ਼ਿਆ ਸੁਮਤੀ ਮਾਨਵਤਾ ਦੇ ਧਰਮਾਂ ਦੀ ਰੱਖਿਆ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦਾ ਪ੍ਰਕਾਸ਼ ਪਿਤਾ ਗੁਰੂ ਤੇਗ ਬਹਾਦਰ ਸਾਹਿਬਾ ਮਾਤਾ ਗੁਜਰ ਕੌਰ ਜੀ ਦੀ ਕੁੱਖ ਤੋਂ ਅੱਤਨਾ ਸਹਿਬ ਦੇ ਵਿੱਚ ਹੋਇਆ ਇਸ ਸੂਚਾ ਸਾਰ ਹੈ ਜਿਹੜਾ ਸਤਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਗੁਜ਼ਾਰ ਹੈ ਕਿ ਜਿਨ੍ਹਾਂ ਦੀ ਕਿਰਪਾ ਸੰਤਾ ਇਹ ਸਰਦਾਰੀਆਂ ਇਹ ਰੂਪ ਰੰਗ ਇਹ ਨਿਆਰਾਪਨ ਇਹ ਸਭ ਜੋ ਜੋ ਸਤਗੁਰੂ ਨੇ ਬਖਸ਼ਿਆ ਹੈ ਸਤਗੁਰਾਂ ਜੀ ਦਾ ਪ੍ਰਕਾਸ਼ਪੁਰਬ ਹੈ ਜਿਸ ਦੇ ਸੰਬੰਧ ਵਿੱਚ ਅੱਜ ਵੱਡੀ ਗਿਣਤੀ ਵਿੱਚ ਸ੍ਰੀ ਮੁਕਸਰ ਸਾਹਿਬ ਦੀਆਂ ਸਪੋਸ਼ਲਤਾ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਨਗਰ ਕੀਰਤਨ ਸਰੋਵਰ ਦੀ ਪ੍ਰਕਰਮਾਂ ਦੇ ਵਿੱਚ ਜਿਹੜਾ ਸਜਾਇਆ ਗਿਆ ਹੈ ਕੱਲ ਨੂੰ ਰੱਖੇ ਗਏ ਗੁਰਦੁਆਰਾ ਸ਼ਹੀਦ ਗੰਗਾਂ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਹੋਣੀ ਹੈ ਉਪਰੰਤ ਸਾਰਾ ਦਿਨ ਸਿਵਾ ਦੀਵਾਨ ਸਜਨੇ ਨੇ ਸਨੂ ਸੰਗਤਾਂ ਨੂੰ ਜਿੱਥੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹਨ ਉੱਥੇ ਹੀ ਨਾਲ ਬੇਨਤੀ ਹੈ 40 ਮੁਕਤਿਆਂ ਦਾ ਸਲਾਨਾ ਸ਼ਹੀਦ ਜੋੜਾ ਮੇਲਾ ਉਹ ਆ ਰਿਹਾ ਹੈ ਉਦੇਸ਼ ਬੰਦ ਵਿੱਚ ਤਿਆਰੀਆਂ ਸਾਰੀਆਂ ਮੁਕੰਮਲ ਨੇ ਸਮੁੱਚੀਆਂ ਸੰਗਤਾਂ ਨੂੰ ਇਹ ਟੀਲ ਹੈ ਕਿ ਉਹਨਾਂ 40 ਮੁਕਤੀਆਂ ਦੀ ਸ਼ਹੀਦੀ ਦੇ ਬਾੜੇ ਦੇ ਇਹਨਾਂ ਸਥਾਨਾਂ ਦੇ ਵਿੱਚ 13 14 15 ਜਿਹੜੇ ਵਿਸ਼ੇਸ਼ ਸਮਾਗਮ ਹੋ ਰਹੇ ਨੇ ਇਸ ਸਥਾਨ ਤੇ ਆ ਕੇ ਨਤਮਸਤਕ ਹੋਈਏ ਸਾ ਆਪਣੀਆਂ ਟੁੱਟੀਆਂ 껙ਭਾਈਏ ਆਪਣਾ ਜੀਵਨ ਸਫਲਾ ਕਰੀਏ ਗੁਰੂ ਵਾਲੇ ਬਣੀਏ ਅਮਰ ਸੱਚੇ ਸਿੰਘ ਸੱਤਾ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਕਰਨਾ ਚਾਹੋਗੇ ਅੱਜ ਦੇ ਸੁਭ ਦੇ ਹੜੇ ਤੇ ਜਿਹੜਾ ਨਗਰ ਕਿਤਨ ਵਿਸ਼ਾਲ ਲੱਗ ਰਿਹਾ ਹੈ ਅਸੀਂ ਸੋਸਾ ਦਰਬਾਰ ਸਾਹਿਬ ਇਸ ਜਗ੍ਹਾ ਤੇ ਸਾਹਿਬੇ ਕਮਾਲ ਪੰਤ ਤਨ ਸੈ ਸ੍ਰੀ ਗੋਬ ਸਿੰਘ ਜੀ ਦਾ ਅੰਪਾਰ ਗੁਰਪੁਰਬ ਜੋ ਕੱਲ ਮਿਤੀ 6 ਜਨਵਰੀ ਨੂੰ ਸੀ ਹੋ ਸਕਦਾ ਬਹੁਤ ਹੁੰਦਾ ਮਾਰ ਰਹੀਆਂ ਹਨ ਇਹਦੇ ਸਬੰਧ ਉਹਦੀ ਅੱਜ ਨਗਰ ਕਿਤੇ ਰੰਗਤਾ ਹੋਈ ਹੈ ਉਹ ਕੁੱਤੀ ਗੰਦੀ ਸਭੋਦਵਾ ਸਾਹਿਬ ਹੋ ਕੇ ਲੋਵਰ ਦੀਆਂ ਕਰਮਾ ਕਰਦਾ ਹੋਇਆ ਦਰਬਾਰ ਸੰਗਿ ਕੇ ਸਮਾਪਤ ਹੋਵੇਗਾ ਅੱਜ ਸ਼ਾਮ ਨੂੰ ਰਹਿਰਾ ਸਾਹਿਬ ਦੀ ਸਮਾਪਤੀ ਤੋਂ ਅਪਰੰਤ ਵਿਸ਼ੇਸ਼ ਤੌਰ ਤੇ ਰਾਜੀ ਸਿੰਘ ਸਹਿਬਾਨ ਕਥਾ ਵਾਇਸ ਸਿੰਘ ਸਹਿਬਾਨ ਪਹੁੰਚ ਰਹੇ ਹਨ ਜੋ ਸੰਗਤਾਂ ਨੂੰ ਦੁਰਤਿਆਸਨਾ ਕੇ ਵਿਹਾਲ ਕਰਨਗੇ ਕੱਲ ਨੂੰ 3 6 ਜਨਵਰੀ ਨੂੰ ਸ੍ਰੀ ਖੰਡ ਪਾਲ ਸਾਹਿਬ ਜੀ ਦੇ ਭੋਗ ਪੁਰਤਵਾਰਾ ਸ਼ੀਗਾ ਸਰਕੇ ਪਾਇ ਜਾਣਗੇ ਉਸ ਤੋਂ ਅਪਰੰਤ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇਖੀ ਦੀਵਾਨ ਸਜਣਗੇ ਜਿਉ ਸੱਚੋ ਉੱਚ ਕੋਟੀ ਦੇ ਰਾਗੀ ਢਾਡੀ ਫਾਫਾ ਬਾਏ ਸਾਹਿਬ ਨੂੰ ਪਹੁੰਚ ਰਹੇ ਹਨ ਮੈਂ ਇਸ ਮੌਕੇ ਸਭ ਤੋਂ ਪਹਿਲਾਂ ਸਾਕਤਾਂ ਨੂੰ ਲੱਖ ਲੱਖ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਜੀ ਗੁਰੂ ਅਪਸੰਗ ਜੀ ਦਾ ਅਚੀਵਨ ਜਿਹੜਾ ਸਾਡੇ ਲਈ ਬਹੁਤ ਹੀ ਪੂਰੀ ਕਾਇਨਾਤ ਲਈ ਜਿਹੜਾ ਹੈਗਾ ਉਹ ਪ੍ਰੇਰਨਾ ਸੋਤ ਹੈ ਸਿਕ ਸੰਗਤਾਂ ਕੀ ਤਾਂਤਨ ਸਹਿ ਸਿੰਘ ਜੋਗੇ ਸਿੰਘ ਦਾ ਅਤਾ ਗੁਰਪੁਰਬਾ ਇਹ ਸੰਤਾਨੀ ਬਹੁਤ ਹੀ ਮਹੱਤਵਪੂਰਨ ਹੈ ਮੈਂ ਇਸ ਇਸ ਉਪਸਰਕ ਦੀ ਸਨੂ ਨਾਮ ਲੈਵਾ ਸੰਖਿਆ ਨੂੰ ਲੱਖ ਲੱਗਦਾ ਹੁੰਦਾ ਵਾਹਿਗੁਰੂ ਕਿਾ ਖਾਲਸਾ ਵਾਹਿਗੁਰੂ ਕੀ ਫਤਿਹ